ਅੱਗੇ ਤੁਹਾਨੂੰ ਦਿਆਂਗੇ ਫੈਂਸੀ ਨੰਬਰ ਦੇ ਨਾਲ, ਜਿਹੜਾ ਕਿ ਨੰਬਰ ਵੀ ਅੱਜ ਕੱਲ੍ਹ ਲੱਖ ਰੁਪਏ ਦਾ ਹੋ ਗਿਆ। ਇਹ ਕਾਰ ਦੀ ਜਿਹੜੀ ਡਿਮਾਂਡ ਪ੍ਰਾਈਸ ਹੈ, ਮੰਗਣ ਨੂੰ ਲੋਕੀ ਤੀਹ ਵੀ ਮੰਗਦੇ ਆ, ਸਾਢੇ ਉਨੱਤੀ ਵੀ ਮੰਗਦੇ ਆ, ਉਨੱਤੀ ਵੀ ਮੰਗਦੇ ਆ, ਪਰ ਇਹ ਕਾਰ ਤੁਹਾਡੇ ਚੈਨਲ ਤੇ ਆਪਾਂ ਦੇ ਦਾਂਗੇ ਸਾਢੇ ਅਠਾਈ ਲੱਖ ਰੁਪਏ ਦੀ ਸਿਰਫ।
ਗੱਡੀ ਬਿਲਕੁਲ ਹੀ ਬਹੁਤ ਵਧੀਆ ਕੰਡੀਸ਼ਨ 'ਚ, ਨਵੀਂ ਕਾਰ ਪਈ ਹੈ ਸਾਰੀ ਇਹਦਾ। ਕਿੰਨੇ ਦੀ ਦੇ ਦੋਗੇ ਭਾਜੀ?
ਜਿਹੜੇ ਮੇਰੇ ਵੀਰ ਨੇ ਘਰ ਫੈਮਿਲੀ ਨੂੰ, ਛੋਟੀ ਫੈਮਿਲੀ ਨੂੰ ਗਿਫਟ ਕਰਨੀ ਹੈ, ਸਿਰਫ ਤੇ ਸਿਰਫ ਇਕਹੱਤਰ ਹਜ਼ਾਰ ਰੁਪਏ ਦਿਓ, ਬਾਕੀ ਕਾਰ ਮੈਂ ਘਰੇ ਭੇਜ ਦਾਂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਵੀਂ ਵੀਡੀਓ 'ਚ। ਤਾਂ ਅੱਜ ਆਪਾਂ ਫੇਰ ਆਏ ਹਾਂ ਕ੍ਰਿਸਟਲ ਕਾਰ jalandhar, ਫੇਰ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਸਾਰੀ ਸੋਹਣੀ ਸੋਹਣੀ ਕਾਰਾਂ ਦਾ ਸਟਾਕ। ਐਤਕੀ ਭਾਈ ਦਾ ਸ਼ੋਰੂਮ ਵੀ ਰੈਨੋਵੇਟ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ। ਬਹੁਤ ਸਾਰੇ ਨਵੇਂ ਨਵੇਂ ਆਪਸ਼ਨ ਲੈ ਕੇ ਆਏ। ਤਾਂ ਅੱਜ ਨੇ ਸਾਡੇ ਨਾਲ ਦਮਨਜੀਤ ਭਾਜੀ ਕ੍ਰਿਸਟਲ ਕਾਰਸ ਤੋਂ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਸਾਰੇ ਵੀਰ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਧੰਨਵਾਦ ਭਾਜੀ ਦਾ, ਜਿਹੜੇ ਦਰਸ਼ਨ ਦਿਦਾਰੇ ਦੇਖ ਆਏ ਨੇ ਤੇ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਤੇ ਉੱਦਾਂ ਦੇ ਤੋਹਫੇ ਲੈ ਕੇ ਆਏ ਕਿ ਜਿਹੜੀ ਤੁਹਾਨੂੰ ਦਿਲ ਰੁਭਾਣ ਵਾਲੇ ਹੋਣਗੇ।
ਭਾਜੀ ਬਹੁਤ ਡਿਮਾਂਡ ਆ ਰਹੀ ਸੀ ਤੁਹਾਡੀ ਵੀਡੀਓ ਦੀ, ਕਿਉਂਕਿ ਕਾਫੀ ਟਾਈਮ ਤੋਂ ਆਪਾਂ ਤੁਹਾਡੀ ਵੀਡੀਓ ਸ਼ੂਟ ਨਹੀਂ ਕਰ ਪਾਏ।
ਹਾਂਜੀ ਹਾਂਜੀ, ਕਾਫੀ ਟਾਈਮ ਤੋਂ, ਤਕਰੀਬਨ ਤਿੰਨ ਚਾਰ ਮਹੀਨਿਆਂ ਤੋਂ ਵੀਡੀਓ ਨਹੀਂ ਪਈ ਤੇ ਉਹਦੇ ਲਈ ਭਾਜੀ ਕੋ ਵੀ ਥੋੜਾ ਰੁਝੇਵੇਂ ਸੀ, ਸਾਡੇ ਵੀ ਰੁਝੇਵੇਂ ਥੋੜੀ ਔਖੇ ਸੀ, ਪਰ ਅੱਜ ਤੁਹਾਡੇ ਲਈ ਜਿਹੜਾ ਸ਼ੂਟ ਲੈ ਕੇ ਆਏ ਆ ਉਹ ਲਾਜਵਾਬ ਹੋਏਗਾ ਤੇ ਜਿਹਨੀਆਂ ਤਿੰਨ ਚਾਰ ਮਹੀਨੇ ਦੇ ਜਿਹੜੀ ਕਾਰ ਦੀ ਵੇਟ ਕਰ ਰਹੇ ਆ ਕਲਾਇੰਟ, ਉਹ ਉਹਨਾਂ ਲਈ ਅੱਜ ਇੰਨਾ ਕੁ ਤੋਹਫੇ ਲਿਆਵਾਂਗੇ ਕਿ ਅਗਲੇ ਯਾਦ ਕਰਨਗੇ ਕਿ ਚੀਜ਼ ਦਿੱਤੀ ਹੈ ਜੀ।
ਬਹੁਤ ਵਧੀਆ ਭਾਜੀ, ਪਹਿਲੀ ਕਾਰ ਕਿਹੜੀ ਦਿਖਾਓਗੇ?
ਸਰ, ਪਹਿਲੀ ਕਾਰ ਅਸੀਂ swift ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਚੈੱਕ ਕਰੋ, one and only favourite Swift car ਆ ਗਈ। ਅਲੋਏ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਨਵੇਂ ਨੇ ਟਾਇਰਸ, ਬਿਲਕੁਲ ਫਰੈਸ਼ ਨੇ ਜੀ। ਅਲੋਏ ਬਹੁਤ ਅੱਜ ਕੱਲ ਦੇ ਜੋ ਟ੍ਰੈਂਡਿੰਗ ਚੱਲ ਰਹੇ ਆ। ਦੋ ਹਜ਼ਾਰ ਪੰਦਰਾਂ ਰਜਿਸਟਰਡ ਚੌਦਾਂ ਮਾਡਲ ਕਾਰ ਹੈ ਜੀ। ਮਤਲਬ ਕਾਰ ਦੀ ਤੁਸੀਂ ਇੰਟੀਰੀਅਰ ਤੇ ਐਕਸਟੀਰੀਅਰ ਏ ਕਲਾਸ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਫਰੈਸ਼ ਕਾਰ ਹੈ।
ਦੇਖ ਲਓ, ਨਾਨ ਐਕਸੀਡੈਂਟਲ ਕਾਰ ਹੈ ਭਾਈ, ਕਦੇ ਵੀ
A B S ਬ੍ਰੇਕਾਂ ਨਾਲ ਆਣਗੀਆਂ।
ਆ ਦੇਖ ਲਓ, A B S brakes ਹੈ, ਆ ਫਰੰਟ ਸਾਰਾ ਸੀਲਡ ਹੈ। ਜਿਹੜੇ ਹੁਣ ਕਈ ਕਹਿੰਦੇ ਨਾ ਕਿ ਐਕਸੀਡੈਂਟਲ ਕਾਰ ਵੇਚ ਦਿੰਦੇ ਮਾਰਕੀਟ 'ਚ, ਤੁਸੀਂ ਕਲਰ ਪੈਟਰਨ ਦੇਖ ਲਓ, ਆ ਸਾਰਾ ਸੀਲਡ ਪੈਟਰਨ ਹੈ ਕਾਰ ਦਾ। ਇੱਥੋਂ ਪਤਾ ਲੱਗਦਾ ਹੈ ਕਿ ਇੱਕਦਮ ਜੈਨੂਇਨ ਡਰਿਵਨ ਕਾਰ ਹੈ।
ਸਰ, ਕਾਰ 'ਚ ਚਿਕਨਾਹਟ ਤੇ ਮਲਾਈ, ਮਲਾਈ ਜਿਹਨੂੰ ਆਪਾਂ ਕਹਿੰਦੇ ਮਲਾਈ ਕਾਰ, ਉਹ ਇਹ ਹੈ। ਪੰਦਰਾਂ ਰਜਿਸਟਰਡ ਚੌਦਾਂ ਮਾਡਲ ਕਾਰ ਤੁਹਾਡੇ ਚੈਨਲ ਤੇ ਸਾਢੇ ਚਾਰ ਲੱਖ ਦੀ ਡਿਮਾਂਡ ਪ੍ਰਾਈਸ, ਤਕਰੀਬਨ ਤਕਰੀਬਨ ਸੱਤਰ ਹਜ਼ਾਰ ਰੁਪਇਆ ਦੇ ਕੇ ਅਲੋਏ ਟਾਇਰ ਇਨਕਲੂਡਡ ਗਿਫਟ ਦੇ ਦਿਆਂਗੇ। ਸੱਤਰ ਹਜ਼ਾਰ ਦੇ ਕੇ ਕਾਰ ਤੁਸੀਂ ਘਰ ਲੈ ਕੇ ਜਾ ਸਕਦੇ ਹੋ ਜੀ।
ਬਹੁਤ ਵਧੀਆ ਭਾਜੀ।
ਸਭ ਤੋਂ ਖਾਸ ਆਫਰ ਨਾਲ ਦਿਆਂਗੇ ਤੇ ਇੱਕ ਈਅਰ ਵਾਰੰਟੀ ਵੀ ਦਿਆਂਗੇ, ਰੋਡ ਸਾਈਡ ਅਸਿਸਟੈਂਸ ਵੀ ਦਿਆਂਗੇ।
ਭਾਜੀ ਕੀ ਗੱਲ ਕਰ ਰਹੇ ਹੋ, ਪੰਦਰਾਂ ਮਾਡਲ ਕਾਰ ਤੇ ਕੌਣ ਵਾਰੰਟੀ ਦਿੰਦਾ ਹੈ?
ਮੈਂ ਕਿਹਾ ਸਰ ਜ਼ਰੂਰ ਦਿਆਂਗੇ, ਤੁਸੀਂ ਇੰਨੀ ਦੇਰ ਬਾਅਦ ਆਏ ਹੋ ਤੇ ਉਹਦਾ ਤੋਹਫੇ ਜ਼ਰੂਰ ਦਿਆਂਗੇ। ਅਗਲਾ ਤੋਹਫਾ ਤੁਹਾਡੇ ਲਈ ਲੈ ਕੇ ਆਏ ਦੋ ਹਜ਼ਾਰ ਵੀਹ ਮਾਡਲ ਡਿਜ਼ਾਇਰ। ਮਤਲਬ ਕਿ ਇਹ ਉਹ ਤੋਹਫਾ ਹੈ ਕਿ ਤੁਹਾਡੀ ਵੀਡੀਓ ਪੈਣ ਤੋਂ ਬਾਅਦ ਮੈਨੂੰ ਪ੍ਰੋਮਿਸ ਹੈ ਕਿ ਇਹ ਵੀਡੀਓ ਪੈਣ ਤੋਂ ਸੱਤ ਪੰਜ ਕੇ ਛੇ ਦਿਨਾਂ 'ਚ ਕਾਰ ਵਿਕ ਜਾਏਗੀ। ਦੋ ਹਜ਼ਾਰ ਵੀਹ model Dzire, power steering, power window, A C, heater, petrol car, seat cover ਬਹੁਤ ਘੈਂਟ ਲੱਗੇ ਹੋਏ, ਜਿਹਨੂੰ ਤੁਸੀਂ ਚੈੱਕ ਕਰ ਸਕਦੇ ਹੋ।
ਦੇਖੋ
ਸੀਡੀ ਸਿਸਟਮ ਆਲਰੇਡੀ ਲੱਗਾ ਹੋਇਆ। ਇਹ ਕਾਰ ਦੀ ਆਪਾਂ ਗੱਲ ਕਰੀਏ ਤੇ ਸਿਰਫ ਤੇ ਸਿਰਫ ਤੁਸੀਂ ਕੀ ਸੋਚਦੇ ਹੋ ਕਿੰਨੇ ਪੈਸੇ ਦੇ ਕੇ ਲੋਨ ਹੋ ਜਾਊਗਾ?
ਭਾਜੀ, ਮੇਰੇ ਹਿਸਾਬ ਨਾਲ ਲੱਖ ਰੁਪਏ ਦਾ ਦੇਣਾ ਪਏਗਾ ਕਾਰ ਦੇ ਲਈ।
ਸਰ, ਜੇ ਮੈਂ ਤੁਹਾਨੂੰ ਕਹਾਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਇਕਤਾਲੀ ਹਜ਼ਾਰ ਰੁਪਈਆ ਦਿਓ ਤੇ ਕਾਰ ਘਰ ਲੈ ਜਾਓ।
ਸਿਰਫ ਇਕਤਾਲੀ ਹਜ਼ਾਰ ਰੁਪਇਆ।
ਸਰ, ਮੈਂ ਤੁਹਾਡੇ ਚੈਨਲ ਤੇ ਦੱਸ ਰਿਹਾ, ਦੋ ਹਜ਼ਾਰ ਵੀਹ ਮਾਡਲ ਡਿਜ਼ਾਇਰ ਪੈਟਰੋਲ ਦਿਆਂਗਾ, ਕਿਤੋਂ ਕੋਈ ਲੱਗੀ ਨਹੀਂ, ਕਿਤੋਂ ਕੋਈ ਵੱਜੀ ਨਹੀਂ, ਰੋਡ ਸਾਈਡ ਅਸਿਸਟੈਂਸ ਦਿਆਂਗਾ, ਵਨ ਈਅਰ ਵਾਰੰਟੀ ਦਿਆਂਗਾ। ਸਿਰਫ ਤੇ ਸਿਰਫ ਇਕਤਾਲੀ ਹਜ਼ਾਰ ਰੁਪਈਆ ਗੂਗਲ ਪੇ ਕਰੋ ਤੇ ਬਾਕੀ ਡਾਕੂਮੈਂਟਸ ਭੇਜੋ WhatsApp ਤੇ ਤੇ ਕਾਰ ਆਪਣੇ ਘਰ ਡਿਲੀਵਰੀ ਲੈ ਲਿਓ।
ਬਹੁਤ ਵਧੀਆ ਜੀ। ਅੱਗੇ ਚੱਲਦੇ ਹਾਂ ਮਹਿੰਦਰਾ ਤੇ।
ਸਰ, ਅਗਲੀ ਕਾਰ ਮਹਿੰਦਰਾ X U V ਤਿੰਨ ਸੌ, ਜਿਹੜੀ ਕਿ W six variant ਚ ਆਏਗੀ, ਬਿਲਕੁਲ ਫਸਟ ਓਨਰ ਕਾਰ ਹੋਏਗੀ, ਤਕਰੀਬਨ ਤਕਰੀਬਨ ਸਤਾਹਠ ਅਠਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਏਗੀ। ਸੀਟ ਕਵਰ ਬਹੁਤ ਪਿਆਰੇ ਡਿਪ ਫਿਟਿੰਗ ਵਾਲੇ, ਏਅਰ ਬੈਗਸ ਨਾਲ ਫ੍ਰੀ ਆਫ ਕਾਸਟ ਆਣਗੇ, ਸੀਡੀ ਸਿਸਟਮ ਕੰਪਨੀ ਫਿਟਡ ਹੋਏਗਾ। ਕਾਰ ਦੀ ਜਿਹਨੂੰ ਆਪਾਂ ਕਹਿੰਦੇ ਆ, ਜੇ ਕਰੇਟਾ ਐਸਯੂਵੀ ਫੀਲ ਲੈਣੀ ਤਾਂ ਉਹਦੇ ਚ ਆਏਗੀ ਤੇ ਥੋੜੇ ਪੈਸਿਆਂ 'ਚ ਚੰਗੀ ਕਾਰ ਦਿਆਂਗੇ ਤੁਹਾਨੂੰ। ਮਤਲਬ ਮੈਂ ਰਿਪੀਟ ਕਰ ਰਿਹਾ, ਥੋੜੇ ਪੈਸੇ ਚੰਗੀ ਕਾਰ। ਤਕਰੀਬਨ ਤਕਰੀਬਨ ਇਕਵੰਜਾ ਹਜ਼ਾਰ ਰੁਪਈਆ ਦਿਓਗੇ, ਇਕਵੰਜਾ ਹਜ਼ਾਰ ਦਿਓਗੇ, ਡਾਕੂਮੈਂਟ ਸੈਂਡ ਕਰੋਗੇ ਤੇ ਇਹ ਕਾਰ ਤੁਹਾਡੇ ਘਰੇ ਡਿਲੀਵਰ ਕਰ ਦਾਂਗੇ। ਰੂਫ ਰੋਡ ਨਾਲ ਆਣਗੀਆਂ, steering cover, seat cover, tyre, wheel cover, ਸਭ ਕੁਝ, ਏਸੀ, ਹੀਟਰ ਸਭ ਕੁਝ ਨਾਲ ਆਏਗਾ। ਕਾਰਾਂ ਸਾਰੀਆਂ ਫਸਟ ਓਨਰ ਹੋਣਗੀਆਂ।
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਅੱਗੇ ਸਾਰਿਆਂ ਦੀ ਪਸੰਦ, ਅਫਸਰਾਂ ਦੀ ਪਸੰਦ, ਆਫੀਸਰ ਚੋਇਸ ਕਾਰ।
ਸਰ, ਅਫਸਰਾਂ ਦੀ ਪਸੰਦ, ਆਫੀਸਰ ਚੋਇਸ ਕਾਰ, ਜਿਹਨੂੰ ਆਪਾਂ ਕਹਿੰਦੇ ਸਿਆਜ਼, ਜਿਹਨੂੰ ਅਲੋਏ ਕੰਪਨੀ ਵੱਲੋਂ ਨਾਲ ਆਣਗੇ, ਏਅਰ ਬੈਗ ਕੰਪਨੀ ਵੱਲੋਂ ਨਾਲ ਆਣਗੇ। ਇੰਟੀਰੀਅਰ ਤੁਸੀਂ ਚੈੱਕ ਕਰ ਸਕਦੇ ਹੋ, ਨੀਟ ਐਂਡ ਕਲੀਨ ਇੰਟੀਰੀਅਰ ਹੋਏਗਾ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਹੋਏਗਾ। ਦੋ ਹਜ਼ਾਰ ਉੱਨੀ ਮਾਡਲ ਚ ਕਾਰ ਤੁਹਾਨੂੰ ਦਿਆਂਗੇ, ਪੈਟਰੋਲ ਵਰਜਨ ਕਾਰ ਦਿਆਂਗੇ। ਸਿਰਫ ਤੇ ਸਿਰਫ ਇਹਦੇ ਤੇ ਵੀ ਆਫਰ ਚੱਲੇਗੀ, ਇਕਵੰਜਾ ਹਜ਼ਾਰ ਦੇ ਕੇ ਕਾਰ ਤੇ ਬਾਕੀ ਸਾਰਾ ਲੋਨ ਤੁਹਾਨੂੰ ਅਵੇਲੇਬਲ ਹੋ ਜਾਊਗਾ।
ਸੁਣ ਲਿਆ ਜੀ, ਉਸ ਕਾਰ ਤੇ ਇਕਤਾਲੀ ਹਜ਼ਾਰ, ਇਸ ਕਾਰ ਤੇ ਇਕਹੱਤਰ ਹਜ਼ਾਰ। ਐਦਾਂ ਦੀ ਡੀਲ ਸਿਰਫ ਦਮਨ ਭਾਈ ਦੇ।
ਇਕਵੰਜਾ ਹਜ਼ਾਰ,
ਇਸ ਤੇ ਇਕਵੰਜਾ ਹਜ਼ਾਰ।
ਇਕਤਾਲੀ, ਇਕਵੰਜਾ, ਇਕਹੱਤਰ।
ਐਦਾਂ ਦੀ ਡੀਲ ਸਿਰਫ ਭਾਜੀ ਹੀ ਦੇ ਸਕਦੇ ਆ।
ਸਰ, ਮਹਾਰਾਜ ਦਾ ਸ਼ੁਕਰ ਹੈ, ਤੁਹਾਡੇ ਪਿਆਰ ਹੈ ਸਦਕਾ, ਮਤਲਬ ਇਹ ਅਸੀਂ ਉਹ ਆਫਰਾਂ ਪ੍ਰੂਵ ਕਰਾ ਦਿੱਤਾ ਜਿਹੜੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ।
ਬਹੁਤ ਵਧੀਆ ਜੀ।
ਇਹ ਅੱਗੇ ਤੁਹਾਨੂੰ ਦਿਆਂਗੇ ਫੈਂਸੀ ਨੰਬਰ ਦੇ ਨਾਲ, ਜਿਹੜਾ ਕਿ ਨੰਬਰ ਵੀ ਅੱਜਕੱਲ ਲੱਖ ਰੁਪਏ ਦਾ ਹੋ ਗਿਆ।
ਡਬਲ ਨਾਈਨ ਡਬਲ ਨਾਈਨ।
ਬਿਲਕੁਲ ਜੀ, ਸਵਾ ਸੱਤ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਤੁਹਾਨੂੰ, ਸੋਲਾਂ ਮਾਡਲ, ਪੁਸ਼ ਬਟਨ ਸਟਾਰਟ। ਜੇ ਨੰਬਰ ਨਹੀਂ ਲੈਣਾ ਤੇ ਤੁਹਾਨੂੰ ਕਾਰ ਦੇ ਦਿਆਂਗੇ ਸਾਢੇ ਛੇ ਲੱਖ ਰੁਪਏ ਦੀ। ਜਾਓ, ਸਾਢੇ ਛੇ ਲੱਖ ਰੁਪਏ ਦੀ Creta push and first top model car, roof rod ਦੇ ਨਾਲ, ਫਸਟ ਓਨਰ ਕਾਰ, ਟਾਇਰ ਬਿਲਕੁਲ ਨਵੇਂ, ਅਲੋਏ ਕੰਪਨੀ ਵਾਲੇ, ਇੰਟੀਰੀਅਰ ਦੀ ਫੇਸਲਿਫਟ ਕਾਰ ਪ੍ਰੋਪਰ।
ਜੇ ਨੰਬਰ ਨਹੀਂ ਲੈਣਾ, ਦੇਖ ਦੇਖੋ ਜੀ, ਕਿੰਨਾ ਸਾਫ ਸੁਥਰਾ ਇੰਟੀਰੀਅਰ ਹੈ, ਵਾਈਟ ਵਿਦ ਬਲੈਕ ਇੰਟੀਰੀਅਰ ਹੈ।
ਔਰ ਕਰੇਟਾ ਜਿਹੜੇ ਡਰਾਈਵ ਕਰਦੇ ਆ, ਇਹਦਾ ਨਜ਼ਾਰਾ ਹੀ ਕੁਝ ਹੋਰ ਹੈ ਕਾਰ ਦਾ। ਭਾਈ, ਕਿੰਨੇ ਦੀ ਕਾਰ ਦੇ ਦੋਗੇ?
ਸਰ, ਇਹ ਤੁਹਾਨੂੰ ਸਵਾ ਸੱਤ ਲੱਖ ਰੁਪਏ ਦੀ ਕਾਰ ਦਿਆਂਗੇ, ਵਿਦ ਨੰਬਰ ਦਿਆਂਗੇ। ਨੰਬਰ ਦੇ ਪੈਸੇ ਆਪਾਂ ਅਲੱਗ ਤੋਂ ਨਹੀਂ ਲੈਣੇ, ਤੇ ਜੇ ਨੰਬਰ ਨਹੀਂ ਲੈਣਾ ਤਾਂ ਚਾਲੀ ਪੰਜਾਹ ਹਜ਼ਾਰ ਰੁਪਇਆ ਘੱਟ ਦੇ ਦਿਓ ਤਾਂ ਕਾਰ ਲੈ ਜਿਓ।
ਬਹੁਤ ਵਧੀਆ ਜੀ।
ਟਾਇਰ ਬਿਲਕੁਲ ਫਰੈਸ਼ ਨਵੇਂ ਦਿਆਂਗੇ, ਅਨਯੂਜ਼ਡ ਚੱਲੇ ਦਿਆਂਗੇ, ਫਸਟ ਓਨਰ ਦਿਆਂਗੇ, ਇਹ ਤੁਹਾਡੇ ਨਾਲ ਮੇਰਾ ਪ੍ਰੋਮਿਸ ਹੈ।
ਆਹ ਦੇਖ ਲਓ ਟਾਇਰ ਦੀ ਕੰਡੀਸ਼ਨ ਦੇਖ
ਸਿਆਜ਼ ਵੀ ਫਸਟ ਓਨਰ ਦਿਆਂਗੇ। ਹਰ ਕਾਰ ਤਕਰੀਬਨ ਤੁਹਾਨੂੰ ਫਸਟ ਓਨਰ ਹੀ ਦਿਖਾਵਾਂਗੇ। ਅਗਲੀ ਕਾਰ ਆਟੋਮੈਟਿਕ ਕਾਰ ਦਿਆਂਗੇ, ਹੋਂਡਾ ਦੀ ਅਮੇਜ਼, ਡਾਕਟਰ ਡਰਿਵਨ ਕਾਰ ਹੈ। ਇਹ ਨਹੀਂ ਕਿ ਇਕੱਲੀ ਡਾਕਟਰ ਡਰਿਵਨ ਹੈ, ਤੇ ਡਾਕਟਰ ਦੇ ਨਾਮ ਤੇ ਵੀ ਹੋਊਗੀ। ਆਈਡੀ ਪ੍ਰੂਫ ਵੀ ਦਿਆਂਗੇ, ਵਿਜ਼ਿਟਿੰਗ ਕਾਰਡ ਵੀ ਦਿਆਂਗੇ, ਹਸਪਤਾਲ ਦਾ ਨਾਮ ਵੀ ਦਿਆਂਗੇ। ਦੋ ਹਜ਼ਾਰ ਉੱਨੀ ਮਾਡਲ ਦੀ ਕਾਰ ਦਿਆਂਗੇ ਹੋਂਡਾ ਅਮੇਜ਼, ਸਿਰਫ ਤੇ ਸਿਰਫ ਅਠੱਤੀ ਉਨੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਏਗੀ। ਪੈਟਰੋਲ ਕਾਰ ਦਿਆਂਗੇ, ਫੈਂਸੀ ਨੰਬਰ ਨਾਲ ਹੋਏਗਾ, ਪੁਸ਼ ਬਟਨ ਸਟਾਰਟ ਹੋਏਗੀ। ਤਕਰੀਬਨ ਤਕਰੀਬਨ ਇਕਹੱਤਰ ਹਜ਼ਾਰ ਰੁਪਇਆ ਦੇ ਕੇ ਬਾਕੀ ਸਾਰਾ ਲੋਨ ਅਵੇਲੇਬਲ ਹੋਏਗਾ। ਕਾਰ ਛੇ ਲੱਖ ਪੱਚੀ ਹਜ਼ਾਰ ਰੁਪਏ ਦੀ ਰੇਂਜ ਤੁਹਾਨੂੰ ਕਾਰ ਦੇ ਦਾਂਗੇ, push button start Honda Amaze automatic.
ਬਹੁਤ ਵਧੀਆ ਭਾਜੀ। ਭਾਜੀ, ਇੱਕ ਹੋਰ ਅਫਸਰਾਂ ਵਾਲੀ ਕਾਰ ਲਿਆਏ ਤੁਸੀਂ, ਇਨੋਵਾ ਕ੍ਰਿਸਟਾ।
ਸਰ, ਕ੍ਰਿਸਟਾ ਤੁਹਾਨੂੰ ਦਿਆਂਗੇ ਦੋ ਹਜ਼ਾਰ ਅਠਾਰਾਂ ਮਾਡਲ ਦੀ, ਚਿੱਟੇ ਰੰਗ ਦੀ, ਵਾਈਟ ਕਲਰ ਦੀ, ਅਲੋਏ ਟਾਇਰ ਬਹੁਤ ਪਿਆਰੇ ਲੱਗੇ, ਫਸਟ ਓਨਰ ਕਾਰ। ਜਿਹਨੂੰ ਕਹਿੰਦੇ ਫਸਟ ਓਨਰ ਮਤਲਬ ਫਸਟ ਓਨਰ, ਫੈਂਸੀ ਨੰਬਰ, jalandhar ਦੀ ਰਜਿਸਟ੍ਰੇਸ਼ਨ ਕਾਰ ਤੇ ਕਾਰ ਸਿਰਫ ਚੱਲੀ ਅੱਸੀ ਹਜ਼ਾਰ ਪਚਾਸੀ ਹਜ਼ਾਰ ਸਰਵਿਸ ਰਿਕਾਰਡ ਦੇ ਨਾਲ। ਪੂਰੇ ਪੰਜਾਬ 'ਚ ਤੁਹਾਨੂੰ ਅੱਸੀ ਪਚਾਸੀ ਹਜ਼ਾਰ ਚੱਲੀ ਕਾਰ ਅਠਾਰਾਂ ਮਾਡਲ ਨਹੀਂ ਮਿਲਣੀ। ਨੰਬਰ ਕੋਈ ਆਪਾਂ ਲੁਕੋਇਆ ਨਹੀਂ, ਤੁਸੀਂ ਜੋ ਮਰਜ਼ੀ ਰਿਕਾਰਡ ਕਨਫਰਮ ਕਰ ਸਕਦੇ ਹੋ। ਸਾਰੀ ਕਾਰ ਰਿਕਾਰਡ ਦੇ ਨਾਲ ਚੱਲੀ। ਤਕਰੀਬਨ ਤਕਰੀਬਨ ਡੇਢ ਲੱਖ ਰੁਪਈਆ ਦੇ ਕੇ ਸਾਰੀ ਕਾਰ ਤੇ ਬਾਕੀ ਲੋਨ ਅਵੇਲੇਬਲ ਹੈ ਜੀ। ਇਹ ਕਾਰ ਦਾ ਪ੍ਰਾਈਸ ਦੀ ਗੱਲ ਕਰਾਂਗੇ, ਤੁਹਾਨੂੰ ਸਿਰਫ ਤੇ ਸਿਰਫ ਤੇਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਔਨ ਟੇਬਲ।
ਬਹੁਤ ਵਧੀਆ। ਦੋਸਤੋ, ਅਗਲੀ ਗੱਡੀ ਨਾਮ ਲੈਣ ਦੀ ਤਾਂ ਲੋੜ ਹੈ ਨਹੀਂ ਭਾਜੀ, ਜਿੰਨਾ ਇਹਦਾ ਰੋਡ ਪ੍ਰੈਜ਼ੈਂਸ ਹੈ, ਜਿੰਨੀ ਇਹਦੀ ਡਿਮਾਂਡ ਹੈ।
ਸਰ, ਤੁਸੀਂ ਚੈੱਕ ਕਰੋ ਕਾਰ, ਮਤਲਬ ਕਾਰਾਂ ਤਾਂ ਬਹੁਤ ਫੋਰਚੂਨਰ ਦੇਖੀਆਂ ਹੋਣਗੀਆਂ, ਕਾਰ ਚੈੱਕ ਕਰੋ, ਕਾਰ ਫਰੈਸ਼ ਹੈ, ਅਲੋਏ ਟਾਇਰ ਵੀਹ ਇੰਚੀ ਐਕਸਟਰਾ ਲੱਗੇ ਨੇ, ਬਿਲਕੁਲ ਨਵੀਂ ਕਾਰ ਹੈ ਜੀ, ਬਿਲਕੁਲ ਨਵੀਂ ਕਾਰ।
ਦੇਖ ਲਓ ਕਿੰਨੇ ਸੋਹਣੇ ਅਲੋਏ ਟਾਇਰ ਹੈ। ਭਾਜੀ, ਕਿਹੜੇ ਸਾਲ ਦਾ ਮਾਡਲ ਹੈ ਫੋਰਚੂਨਰ?
ਦੋ ਹਜ਼ਾਰ ਉੱਨੀ ਮਾਡਲ ਦੀ ਕਾਰ ਹੈ ਸਰ, ਫੋਰਚੂਨਰ ਹੈ, ਫੋਰ ਬਾਈ ਟੂ ਹੈ, ਆਟੋਮੈਟਿਕ ਹੈ, ਬਿਲਕੁਲ ਫਰੈਸ਼ ਕਾਰ ਹੈ ਜੀ। ਇਹ ਕਾਰ ਦੀ ਜਿਹੜੀ ਡਿਮਾਂਡ ਪ੍ਰਾਈਸ ਹੈ, ਮੰਗਣ ਨੂੰ ਲੋਕੀ ਤੀਹ ਵੀ ਮੰਗਦੇ ਆ, ਸਾਢੇ ਉਨੱਤੀ ਵੀ ਮੰਗਦੇ ਆ, ਉਨੱਤੀ ਵੀ ਮੰਗਦੇ ਆ, ਪਰ ਇਹ ਕਾਰ ਤੁਹਾਡੇ ਚੈਨਲ ਤੇ ਆਪਾਂ ਦੇ ਦਾਂਗੇ ਸਾਢੇ ਅਠਾਈ ਲੱਖ ਰੁਪਏ ਦੀ ਸਿਰਫ। ਚੱਲੀ ਹੋਏਗੀ ਸਿਰਫ ਪਝੱਤਰ ਸਤੱਤਰ ਹਜ਼ਾਰ ਕਿਲੋਮੀਟਰ ਤੇ ਸਰਵਿਸ ਰਿਕਾਰਡ ਦੇ ਨਾਲ।
ਭਾਜੀ, ਕਿਹੜੇ ਮਾਡਲ ਦੀ ਗੱਲ ਕਰ ਰਹੇ ਹੋ?
ਇਹ ਦੋ ਹਜ਼ਾਰ ਉੱਨੀ ਮਾਡਲ ਦੀ ਗੱਲ ਕਰ ਰਿਹਾ ਜੀ ਮੈਂ, ਦੋ ਹਜ਼ਾਰ ਉੱਨੀ ਮਾਡਲ ਆਟੋਮੈਟਿਕ ਫੋਰਚੂਨਰ ਦੀ ਗੱਲ, ਅਲੋਏ ਟਾਇਰ ਦੇ ਨਾਲ।
ਦੋ ਹਜ਼ਾਰ ਉੱਨੀ ਮਾਡਲ, ਵੀਹ ਇੰਚੀ ਅਲੋਏ ਨਾਲ, ਸਾਢੇ ਅਠਾਈ ਲੱਖ ਰੁਪਏ ਦੀ।
ਸਰ, ਤੁਸੀਂ ਪੈਸੇ ਨਾ ਕਰੋ, ਪੈਸੇ ਆਪਾਂ ਉਹ ਦੇ ਦੇਣੇ ਕਿ ਲਾਈਕ ਤੇ ਲਾਈਕ ਤੇ ਸ਼ੇਅਰ ਤੇ ਸ਼ੇਅਰ, ਤੁਹਾਡੀ ਵੀਡੀਓ ਇੰਨੀ ਹੋਊਗੀ।
ਬਹੁਤ ਵਧੀਆ ਜੀ। ਦੋਸਤੋ, ਐਦਾਂ ਦੀ ਡੀਲ ਮਿਲ ਹੀ ਨਹੀਂ ਸਕਦੀ। ਲੋਕੀ ਸਤਾਰਾਂ ਮਾਡਲ ਦਾ ਅਠਾਈ ਅਠਾਈ ਲੱਖ ਮੰਗ ਰਹੇ ਆ ਮਾਰਕੀਟ 'ਚ।
ਸਰ, ਆਪਾਂ ਤੁਹਾਨੂੰ ਸਾਢੇ ਅਠਾਈ ਲੱਖ ਰੁਪਏ ਦੀ ਕਾਰ ਦਿਆਂਗੇ, ਕਾਊਂਟਰ ਤੇ ਖੜੀ ਕਾਰ ਦਿਆਂਗੇ, ਉੱਨੀ ਮਾਡਲ ਦਿਆਂਗੇ, ਆਟੋਮੈਟਿਕ ਦਿਆਂਗੇ, ਵੀਹ ਇੰਚੀ ਅਲੋਏ ਟਾਇਰ ਲੱਗੇ ਦਿਆਂਗੇ, ਮੀਟਰ ਪੈਸੇ ਬੈਕ ਹੋਇਆ ਪੈਸੇ ਵਾਪਸ।
ਸੁਣ ਲਿਆ ਜੀ।
ਹੁਣ ਅਗਲੀ ਕਾਰ। ਕਈ ਲੋਕ ਕਹਿੰਦੇ ਭਾਜੀ
ਦੋ ਹਜ਼ਾਰ ਵੀਹ ਮਾਡਲ ਦੀ grand i ten, first owner car. ਤੁਸੀਂ ਦੇਖੋਗੇ ਕਾਰ ਬਿਲਕੁਲ ਬਿਊਟੀਫੁਲੀ ਲੇਡੀਜ਼ ਡਰਿਵਨ ਕਾਰ ਹੈ। ਅਲੋਏ ਟਾਇਰ ਗਿਫਟ ਆਣਗੇ ਨਾਲ, ਸਪੋਰਟਸ ਵੇਰੀਐਂਟ।
ਭਾਜੀ ਇਹ ਤਾਂ ਲਿਫਾਫੇ ਵੀ ਨਹੀਂ ਉਤਰੇ।
ਸਰ, ਕਾਰ ਹੀ ਨਵੀਂ ਹੈ, ਪੱਚੀ ਹਜ਼ਾਰ ਕਿਲੋਮੀਟਰ ਤਕਰੀਬਨ ਤਕਰੀਬਨ ਚੱਲੀ ਹੈ। ਕਾਰ 'ਚ ਤਾਂ ਹਲੇ ਮਹਿਕ ਹੈ ਅੰਦਰੋਂ ਨਵੀਂ।
ਗੱਡੀ ਬਿਲਕੁਲ ਹੀ ਬਹੁਤ ਵਧੀਆ ਕੰਡੀਸ਼ਨ 'ਚ ਨਵੀਂ ਕਾਰ ਪਈ ਹੈ ਸਾਰੀ। ਇਹਦਾ ਕਿੰਨੇ ਦੀ ਦੇ ਦੋਗੇ ਭਾਜੀ?
ਜਿਹੜੇ ਮੇਰੇ ਵੀਰ ਨੇ ਘਰ ਫੈਮਿਲੀ ਨੂੰ, ਛੋਟੀ ਫੈਮਿਲੀ ਨੂੰ ਗਿਫਟ ਕਰਨੀ ਹੈ, ਸਿਰਫ ਤੇ ਸਿਰਫ ਇਕਹੱਤਰ ਹਜ਼ਾਰ ਰੁਪਇਆ ਦਿਓ, ਬਾਕੀ ਕਾਰ ਮੈਂ ਘਰੇ ਭੇਜ ਦਾਂਗਾ।
ਤੇ ਕਾਰ ਦਾ ਪ੍ਰਾਈਸ
ਸਰ, ਚਾਰ ਲੱਖ ਅੱਸੀ ਹਜ਼ਾਰ ਰੁਪਇਆ।
ਔਰ ਮਾਡਲ ਦੋ ਹਜ਼ਾਰ ਇੱਕੀ,
ਦੋ ਹਜ਼ਾਰ ਵੀਹ, ਰਜਿਸਟਰਡ ਇੱਕੀ।
ਦੋ ਹਜ਼ਾਰ ਵੀਹ, ਰਜਿਸਟਰਡ ਇੱਕੀ।
ਬਿਲਕੁਲ ਜੀ।
ਦਮਨ ਭਾਜੀ, ਸਾਰੀ ਗੱਡੀਆਂ ਨਾਲ ਦਿਖਾਤੀ, ਕੋਈ ਧਮਾਕੇਦਾਰ ਆਫਰ ਤਾਂ ਦਿੱਤਾ ਨਹੀਂ ਸਾਡੇ ਗਾਹਕਾਂ ਲਈ।
ਭਾਜੀ, ਧਮਾਕੇਦਾਰ ਆਫਰ ਇਦਾਂ ਦੀ ਦਿਆਂਗਾ, ਫਿਰ ਮੈਂ ਗੱਡੀ ਦਾ ਪ੍ਰਾਈਸ ਨਹੀਂ ਦੱਸਾਂਗਾ, ਪਰ ਆਫਰ ਉਹ ਦਿਆਂਗਾ ਕਿ ਜਿਹੜੀ ਪੂਰੇ ਪੰਜਾਬ 'ਚ ਨਹੀਂ ਮਿਲੂਗੀ ਕਿਤੇ।
ਕੋਈ ਗੱਲ ਨਹੀਂ ਭਾਜੀ, ਦੱਸੋ ਤੁਸੀਂ ਕੀ ਦੇਵੋਗੇ ਸਾਨੂੰ ਹੁਣ?
ਦੇ ਦੇ ਆਫਰ?
ਬਿਲਕੁਲ ਜੀ ਬਿਲਕੁਲ, ਸਾਡੇ ਗਾਹਕ ਵੇਟ ਕਰ ਰਹੇ।
ਇਕੱਤੀ ਹਜ਼ਾਰ ਰੁਪਈਆ ਸਿਰਫ ਸ਼ਗਨਾਂ ਵਾਲਾ, ਇਕੱਤੀ ਹਜ਼ਾਰ ਰੁਪਈਆ ਸਿਰਫ, ਦੋ ਹਜ਼ਾਰ ਇੱਕੀ ਮਾਡਲ ਕਾਰ ਦੇ ਦਿਆਂਗਾ।
ਭਾਜੀ, ਕੀ ਗੱਲ ਕਰ ਰਹੇ ਹੋ?
ਮੈਂ ਕਿਹਾ ਜੀ, ਇਕੱਤੀ ਹਜ਼ਾਰ ਰੁਪਈਆ ਸਿਰਫ, ਆਧਾਰ ਕਾਰਡ, ਪੈਨ ਕਾਰਡ, ਛੇ ਮਹੀਨੇ ਦੀ ਬੈਂਕ ਸਟੇਟਮੈਂਟ ਲਿਆਓ, ਚਾਲੀ ਪੰਜਾਹ ਹਜ਼ਾਰ ਚੱਲੀ ਕਾਰ, ਚਾਰੇ ਟਾਇਰ ਨਵੇਂ, ਘਰੇ ਲੈ ਜਾਓ।
ਪੱਕੀ ਗੱਲ ਹੈ?
ਮੈਂ ਕਿਹਾ ਪੱਕੀ ਗੱਲ ਹੈ। ਦੋ ਹਜ਼ਾਰ ਇੱਕੀ ਮਾਡਲ, ਔਨ ਕੈਮਰਾ ਚੱਲ ਰਿਹਾ, ਕੋਈ ਐਡੀਟਿੰਗ ਨਹੀਂ, ਕੋਈ ਕੁਛ ਨਹੀਂ।
ਦੇਖ ਲਓ ਭਾਜੀ, ਔਨ ਕੈਮਰਾ ਚੱਲ ਰਿਹਾ ਹੈ।
ਦੋ ਹਜ਼ਾਰ ਇੱਕੀ ਮਾਡਲ ਕਾਰ, ਸਿਰਫ ਇਕੱਤੀ ਹਜ਼ਾਰ ਰੁਪਇਆ ਦਿਓ ਤੇ ਕਾਰ ਘਰ ਲੈ ਜਾਓ। ਏਅਰ ਬੈਗ ਨਾਲ ਆਣਗੇ ਗਿਫਟ, ਫਰੈਸ਼ ਕਾਰ ਹੋਏਗੀ, ਚਾਰੇ ਟਾਇਰ ਨਵੇਂ ਹੋਣਗੇ।
ਦੇਖ ਲਓ ਭਾਜੀ ਨੇ ਔਨ ਕੈਮਰਾ ਕਿਹਾ ਹੈ।
ਭਾਜੀ, ਇਹ ਕਾਰ ਦੇਖ ਕੇ ਇਕੱਤੀ ਹਜ਼ਾਰ ਦੇ ਕੇ ਬੰਦਾ ਲਵ you love you ਨਾ ਕਹੂਗਾ ਤਾਂ ਕਹਿ ਦਿਓ।
ਤਾਂ ਦੋਸਤੋ, ਨੰਬਰ ਭਾਈ ਦਾ ਚੱਲ ਰਿਹਾ ਵੀਡੀਓ 'ਚ, ਹੁਣ ਕਾਲ ਕਰਿਓ। ਭਾਜੀ ਨੇ ਆਫਰ ਆਪਣਾ ਦੱਸਤਾ ਹੈ, ਪ੍ਰਾਈਸ ਇਹਦਾ ਔਨ ਕਾਲ ਹੀ ਮਿਲੇਗਾ।
ਮੈਂ ਕਿਹਾ ਪ੍ਰਾਈਸ ਔਨ ਕਾਲ ਮਿਲੇਗਾ। ਆਪਾਂ ਪ੍ਰਾਈਸ ਤੇ ਕਾਰ, ਮੈਂ ਕਿਹਾ ਤੁਸੀਂ ਇਕੱਤੀ ਹਜ਼ਾਰ ਰੁਪਇਆ ਦੇਣਾ ਤੇ ਪੇਪਰ ਸੈਂਡ ਕਰਨੇ ਤੇ ਘਰ ਘਰਦਿਆਂ ਨੂੰ ਗਿਫਟ ਦੇਣੀ ਹੈ।
ਬਹੁਤ ਵਧੀਆ। ਅੱਗੇ ਵਧਦੇ ਸਵਿਫਟ ਤੇ।
ਸਰ, ਦੋ ਹਜ਼ਾਰ ਵੀਹ ਮਾਡਲ ਸਵਿਫਟ, ਅਲੋਏ ਟਾਇਰ ਬਹੁਤ ਘੈਂਟ ਲੱਗੇ, ਜਿਹਨੂੰ ਕਹਿੰਦੇ ਘੈਂਟ ਅਲੋਏ ਟਾਇਰ ਦੇ ਨਾਲ, ਚਾਰੇ ਟਾਇਰ ਨਵੇਂ ਵਰਗੇ, ਅਲੋਏ ਬਿਲਕੁਲ ਨਵੇਂ ਵਰਗੇ, ਜਲੰਧਰ ਦਾ ਲੋਕਲ ਨੰਬਰ, ਵੀਹ ਮਾਡਲ ਕਾਰ, V X I variant, ਪੰਜ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਪ੍ਰਾਈਸ, ਤੁਹਾਨੂੰ ਕਾਰ ਆਪਾਂ ਦੇ ਦਿਆਂਗੇ ਜੀ।
ਪੰਜ ਲੱਖ ਸੱਤਰ ਹਜ਼ਾਰ 'ਚ?
ਬਿਲਕੁਲ ਜੀ ਬਿਲਕੁਲ।
ਬਹੁਤ ਵਧੀਆ। ਜਿਹਨੂੰ ਨਹੀਂ ਸਵਿਫਟ ਪਸੰਦ, ਬਲੀਨੋ ਲੈ ਜਾਓ, ਬਲੂ ਕਲਰ ਦੀ ਕਾਰ ਖੜੀ ਹੈ।
ਸਰ, ਇਕਵੰਜਾ ਹਜ਼ਾਰ ਰੁਪਈਆ ਦੇ ਕੇ ਦੋ ਹਜ਼ਾਰ ਅਠਾਰਾਂ ਮਾਡਲ ਦੀ Baleno diesel push button start car ਤੁਹਾਨੂੰ ਦੇ ਦਾਂਗੇ।
ਦੋ ਹਜ਼ਾਰ ਅਠਾਰਾਂ ਮਾਡਲ।
ਦੋ ਹਜ਼ਾਰ ਅਠਾਰਾਂ ਮਾਡਲ ਦੀ ਡੀਜ਼ਲ ਕਾਰ, ਸਿਰਫ ਤੇ ਸਿਰਫ ਸੱਠ ਪੈਂਹਠ ਹਜ਼ਾਰ ਚੱਲੀ, ਪੁਸ਼ ਬਟਨ ਸਟਾਰਟ, ਚਾਰੇ ਟਾਇਰ ਨਵੇਂ, ਅਲਾਏ ਕੰਪਨੀ ਵੱਲੋਂ ਨਾਲ ਹੀ ਆਉਂਦੇ ਆ। ਤੁਹਾਨੂੰ ਕਾਰ ਪੰਜ ਲੱਖ ਪੱਚੀ ਹਜ਼ਾਰ ਰੁਪਏ ਦੀ ਦੇ ਦਾਂਗੇ, ਦੋ ਹਜ਼ਾਰ ਅਠਾਰਾਂ ਮਾਡਲ ਡੀਜ਼ਲ ਕਾਰ।